ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਵਿਖੇ ਲੋਕਾਂ ਨਾਲ ਕੀਤੀ ਮੁਲਾਕਾਤ। ਮੁੱਖ ਮੰਤਰੀ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਜਾਣਕਾਰੀ ਤੇ ਕਿਹਾ, ਲੋਕ ਸਾਡੇ ਕੰਮ ਦੀ ਕਰ ਰਹੇ ਸ਼ਲਾਘਾ। ਮੁੱਖ ਮੰਤਰੀ ਭਗਵੰਤ ਮਾਨ ਨੇ ਬਠਿੰਡਾ ਦੇ ਪਿੰਡ ਚੌਂਕੇ ਵਿਖੇ ਮੁਹੱਲਾ ਕਲੀਨਿਕ ਨੂੰ ਕੀਤਾ ਲੋਕਾਂ ਨੂੰ ਸਮਰਪਿਤ। ਮੁੱਖ ਮੰਤਰੀ ਭਗਵੰਤ ਮਾਨ ਨੇ 30 ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਕੀਤੇ ਸਮਰਪਿਤ। ਪੰਜਾਬ ਵਿੱਚ ਮੁਹੱਲਾ ਕਲੀਨਿਕਾਂ ਦੀ ਗਿਣਤੀ ਹੋਈ 872। ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਮੁੱਖ ਮੰਤਰੀ ਮਾਨ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀਆਂ ਲੱਖ ਲੱਖ ਵਧਾਈਆਂ। ਮਾਨ ਸਰਕਾਰ ਦੀ ਪੰਜਾਬ ਕੈਬਨਿਟ ਵਿੱਚ ਸ਼ਾਮਿਲ ਹੋਏ 5 ਨਵੇਂ ਚਿਹਰੇ, ਮੰਤਰੀ ਅਹੁਦੇ ਦੀ ਚੁੱਕੀ ਸਹੁੰ। ਬਰਿੰਦਰ ਕੁਮਾਰ ਗੋਇਲ, ਡਾਕਟਰ ਰਵੀਜੋਤ, ਤਰੁਣਪ੍ਰੀਤ ਸਿੰਘ ਸੋਂਦ ਨੇ ਮੁੱਖ ਮੰਤਰੀ ਮਾਨ ਦੀ ਅਗਵਾਈ ਵਿੱਚ ਚੁੱਕੀ ਸਹੁੰ। ਮੋਹਿੰਦਰ ਭਗਤ ਅਤੇ ਹਰਦੀਪ ਸਿੰਘ ਮੁੰਡੀਆਂ ਨੇ ਵੀ ਮੁੱਖ ਮੰਤਰੀ ਮਾਨ ਦੀ ਅਗਵਾਈ ਵਿੱਚ ਚੱਕੀ ਸਹੁੰ। ਪੰਜਾਬ ਦੀ ਸਿਆਸਤ ਵਿੱਚ ਹੋਇਆ ਵੱਡਾ ਫੇਰਬਦਲ। ਹਰਦੀਪ ਸਿੰਘ ਮੁੰਡੀਆਂ ਮੰਤਰੀ ਬਣਨ ਤੋਂ ਪਹਿਲਾਂ ਗੁਰਦੁਆਰੇ ਸ੍ਰੀ ਬੰਗਲਾ ਸਾਹਿਬ ਵਿਖੇ ਹੋਏ ਨਤਮਸਤਕ। ਲਹਿਰਾ ਗੱਗਾ ਤੋਂ ਵਿਧਾਇਕ ਬਰਿੰਦਰ ਗੋਇਲ ਕੈਬਨਿਟ ਵਿੱਚ ਹੋਏ ਸ਼ਾਮਿਲ, ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ, ਵੰਡੇ ਜਾ ਰਹੇ ਲੱਡੂ।
ਅੱਜ ਬੜੀ ਖੁਸ਼ੀ ਹੈ ਸਾਨੂੰ ਕੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ। ਕੱਲ੍ਹ ਤੋਂ ਹੀ ਜਦੋਂ ਦਾ ਹੀ ਪਤਾ ਲੱਗਿਆ ਹੈ, ਸਾਡੇ ਕੋਲ ਬਹੁਤ ਫੋਨ ਆ ਰਹੇ ਨੇ ਅਤੇ ਵਧਾਈਆਂ ਦੇਣ ਲਈ ਵੀ ਸਾਰੇ ਪਹੁੰਚ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਦਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਕਿ ਸਾਨੂੰ ਇਸ ਦੇ ਯੋਗ ਸਮਝਿਆ ਅਤੇ ਸਾਨੂੰ ਮੰਤਰੀ ਬਣਾਇਆ।
ਬਠਿੰਡਾ ਪਹੁੰਚੇ ਆਮ ਆਦਮੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਨੇ ਕੀਤਾ ਨਿੱਘਾ ਸਵਾਗਤ। ਚੰਡੀਗੜ੍ਹ ਵਿਖੇ ਭਾਜਪਾ ਆਗੂ ਸ਼ਸ਼ਾਂਕ ਭੱਟ ਦੀ ਗੱਡੀ ਤੇ ਹੋਇਆ ਹਮਲਾ, ਆਪਣੀ ਧੀ ਨੂੰ ਛੱਡਣ ਜਾ ਰਹੇ ਸੀ ਸਕੂਲ, ਪਿਓ ਧੀ ਦਾ ਨਹੀਂ ਹੋਇਆ ਕੋਈ ਜਾਨੀ ਨੁਕਸਾਨ, ਜਾਂਚ ਵਿੱਚ ਜੁਟੀ ਪੁਲਿਸ। ਭਾਜਪਾ ਵੱਲੋਂ ਲਗਾਤਾਰ ਰਾਹੁਲ ਗਾਂਧੀ ਤੇ ਕਸੇ ਜਾ ਰਹੇ ਤੰਜ, ਭਾਜਪਾ ਆਗੂ ਹਰਜੀਤ ਗਰੇਵਾਲ ਨੇ ਕੀਤੀ ਪ੍ਰੈਸ ਕਾਨਫਰੰਸ।
ਰਾਹੁਲ ਗਾਂਧੀ ਨੂੰ ਪੁੱਛੋ, ਵਿਦੇਸ਼ 'ਚ ਜਾ ਕੇ ਬੋਲ ਸਕਦਾ, ਇੱਥੇ ਪੱਤਰ ਨਹੀਂ ਲਿਖ ਸਕਦਾ? ਆਪੋਜੀਸ਼ਨ ਲੀਡਰ ਆ, ਇਹਨੂੰ ਲਿਖਣਾ ਚਾਹੀਦਾ ਕਿ ਵੀ ਤੁਸੀਂ ਆਪਣੇ ਐਗਜ਼ਾਮ 'ਚ ਕਿਉਂ ਨਹੀਂ ਪਾਉਣ ਦਿੰਦੇ। ਉਸ ਕੰਸਰਨਡ ਜਿਹੜੀ ਸੰਸਥਾ ਉਹਨੂੰ ਲਿਖਣ ਤੇ ਉਹ ਪੁੱਛ ਸਕਦੇ ਆ ਕਿ ਵੀ ਤੁਸੀਂ ਰਾਹੁਲ ਜੀ ਪੱਤਰ ਲਿਖਿਆ, ਬਾਜਵਾ ਸਾਹਿਬ ਤੁਸੀਂ ਲਿਖਿਆ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਹੋਵੇ, ਉਹ ਦਿਖਾ ਦੇਣ। ਕਿਸੇ ਸੰਸਥਾ ਨੇ ਨਹੀਂ ਲਿਖਿਆ। ਸਿਰਫ ਸਾਡੇ ਖਿਲਾਫ ਪ੍ਰਚਾਰ ਕਰਨਾ, ਸਾਡਾ ਚਿਹਰਾ ਖਰਾਬ ਕਰਨਾ, ਮੋਦੀ ਜੀ ਦਾ ਚਿਹਰਾ ਖਰਾਬ ਕਰਨਾ, ਇਹੀ ਮਨਸ਼ਾ ਇਹਨਾਂ ਦੀ। ਸਿੱਖਾਂ ਦਾ ਭਲਾ, ਸਿੱਖਾਂ ਨਾਲ ਕੋਈ ਐਸੀ ਗੱਲ ਨਾ ਹੋਵੇ, ਉਹ ਮਨਸ਼ਾ ਹੀ ਨਹੀਂ ਹੈ ਇਹਨਾਂ ਦੀ ਕਿਸੇ ਦੀ।
ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਨੇ ਅਕਾਲੀ ਦਲ ਦੇ ਅਰਸ਼ਪ੍ਰੀਤ ਕਲੇਰ ਨੂੰ ਦਿੱਤਾ ਠੋਕਵਾਂ ਜਵਾਬ, ਕਿਹਾ ਤੁਹਾਨੂੰ ਇੰਜਣ ਬਦਲਣ ਦੀ ਲੋੜ ਹੈ, ਨਾ ਕਿ ਆਮ ਆਦਮੀ ਪਾਰਟੀ ਨੂੰ।
ਅਕਾਲੀ ਦਲ ਦੇ ਬੁਲਾਰੇ ਅਰਸ਼ਪ੍ਰੀਤ ਸਿੰਘ ਕਲੇਰ ਇੱਕ ਟਵੀਟ ਦੇ ਜ਼ਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਮੈਂਟ ਕਰਦੇ ਆ। ਉਹ ਕਹਿੰਦੇ ਆ ਕਿ ਡੱਬਿਆਂ ਦੇ ਨਾਲ-ਨਾਲ ਇੰਜਣ ਦੇ ਵਿੱਚ ਨੁਕਸ ਹੈ, ਇੰਜਣ ਬਦਲਣ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਤਾਂ ਡੱਬੇ ਵੀ ਠੀਕ ਨੇ, ਸਾਡੇ ਤਾਂ ਇੰਜਣ ਵੀ ਠੀਕ ਹੈ। ਇਹ ਕਿਸੇ ਇੱਕ ਪਰਿਵਾਰ ਦੇ ਡੱਬੇ ਨਹੀਂ ਹੈਗੇ, ਇਹ ਲੋਕਾਂ ਦੁਆਰਾ ਚੁਣੇ ਹੋਏ ਡੱਬੇ ਨੇ, ਇਹ ਲੋਕਾਂ ਦੁਆਰਾ ਚੁਣਿਆ ਹੋਇਆ ਇੰਜਣ ਹੈ। ਇਹ ਉਹੀ ਇੰਜਣ ਅਤੇ ਡੱਬੇ ਨੇ ਜਿਨ੍ਹਾਂ ਨੇ ਪੰਜਾਬ 'ਚ ਮਾਫੀਆ ਨੂੰ ਨੱਥ ਪਾਈ ਹੈ, ਗੈਂਗਸਟਰਾਂ ਨੂੰ ਨੱਥ ਪਾਈ ਹੈ, ਨਸ਼ਿਆਂ ਨੂੰ ਨੱਥ ਪਾਈ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਹਸਪਤਾਲ ਖੋਲ੍ਹੇ ਨੇ ਔਰ ਚੰਗੇ ਜਿਹੜੇ ਸਕੂਲ ਖੋਲ੍ਹੇ ਨੇ।
ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਨੇ ਅਕਾਲੀ ਦਲ ਤੇ ਕੱਸਿਆ ਤੰਜ, ਕਿਹਾ ਪੰਜਾਬ ਵਿੱਚ ਨਸ਼ਾ ਤੇ ਗੈਂਗਸਟਰਵਾਦ ਪੈਦਾ ਕਰ ਰਿਹਾ ਅਕਾਲੀ ਦਲ ਦਾ ਇੰਜਨ।
ਪੰਜਾਬ ਦੇ ਵਿੱਚ ਗਲਤ ਨੀਤੀਆਂ ਦੇ ਨਾਲ ਔਰ ਆਪਣੇ ਫਾਇਦੇ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ, ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਹੋਇਆ, ਪੰਜਾਬ ਦੇ ਵਿੱਚ ਮਾਫੀਆ ਚੱਲਿਆ ਔਰ ਪੰਜਾਬ ਦਾ ਸਿਸਟਮ ਤਹਿਸ ਨਹਿਸ ਹੋਇਆ। ਸੋ ਕਲੇਰ ਸਾਹਿਬ, ਦੂਜਿਆਂ ਦੇ ਉੱਤੇ ਪੱਥਰ ਸਿੱਟਣ ਤੋਂ ਪਹਿਲਾਂ ਆਪਦੇ ਘਰ ਵੱਲ ਵੇਖ ਲਈਦਾ ਹੁੰਦਾ। ਸੋ ਇੰਜਨ ਬਦਲਣ ਦੀ ਲੋੜ ਆਮ ਆਦਮੀ ਪਾਰਟੀ ਨੂੰ ਨਹੀਂ, ਇੰਜਨ ਬਦਲਣ ਦੀ ਜੇਕਰ ਲੋੜ ਹੈ ਤਾਂ ਉਹ ਅਕਾਲੀ ਦਲ ਨੂੰ।
ਨੀਲ ਗਰਗ ਨੇ ਤੰਜ ਕੱਸਦਿਆਂ ਇਹ ਵੀ ਕਿਹਾ ਕਿ ਅਕਾਲੀ ਦਲ ਤਾਂ 11 ਮੈਂਬਰੀ ਕਮੇਟੀ ਵੀ ਨਹੀਂ ਬਣਾ ਸਕੀ।
ਪੂਰੀ ਦੁਨੀਆ ਨੂੰ ਪਤਾ ਹੈਗਾ ਕਿ ਅਕਾਲੀ ਦਲ 1920 ਦੇ ਵਿੱਚ ਜੋ ਬਣਿਆ ਹੋਇਆ ਇੱਕ ਮਾਨਮੱਤਾ ਜਿਸ ਦਾ ਇਤਿਹਾਸ ਸੀ, ਜਦੋਂ ਦਾ ਤੁਹਾਡਾ ਇਹ ਇੰਜਨ ਉਸ ਦੇ ਅੱਗੇ ਲੱਗਿਆ ਤੇ ਅੱਜ ਉਹ ਇੱਕ ਪਰਿਵਾਰ ਦੀ ਪਾਰਟੀ ਹੋ ਕੇ ਰਹਿ ਗਈ ਹੈ। ਸੱਚ ਪੁੱਛੋ ਨਾ, ਜੇ ਅੱਜ ਅਕਾਲੀ ਦਲ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜਾਵੇ, ਉਹ 11 ਮੈਂਬਰੀ ਕਮੇਟੀ ਬਣਾ ਨਹੀਂ ਸਕਦੀ।
ਕਿਸਾਨਾਂ ਨੂੰ ਲੈ ਕੇ ਭਾਜਪਾ ਆਗੂ ਹਰਜੀਤ ਗਰੇਵਾਲ ਨੇ ਦਿੱਤਾ ਵੱਡਾ ਬਿਆਨ, ਕਿਹਾ ਮੰਗਾਂ ਮਨਵਾਉਣ ਲਈ ਪਹਿਲਾਂ ਕਿਸਾਨਾਂ ਨੂੰ ਹੋਣਾ ਪਵੇਗਾ ਇੱਕ।
ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ, ਜੈਨੂਅਨ ਵੀ ਨੇ, ਹੋਣੀਆਂ ਚਾਹੀਦੀਆਂ ਨੇ, ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਹੋਊ। ਹੁਣ ਕਿਹਦੇ ਨਾਲ ਗੱਲ ਕਰੀਏ? ਕਿਸਾਨ ਮੂਵਮੈਂਟ ਨੂੰ ਹਮੇਸ਼ਾ ਕਾਂਗਰਸ ਨੇ ਕਮਜ਼ੋਰ ਕੀਤਾ, ਜਾਤੀ, ਵਰਗ, ਧਰਮ, ਖੇਤਰ ਦੇ ਨਾਂ 'ਤੇ ਵੰਡ ਕੇ। ਅਸੀਂ ਨਹੀਂ ਕਰਦੇ, ਆ ਤਾਂ ਆਪ ਹੀ ਹੋ ਗਏ ਰਾਜਨੀਤਿਕ, ਗੈਰ ਰਾਜਨੀਤਿਕ। ਹੁਣ ਇਹਨਾਂ ਨੂੰ ਇਕੱਠੇ ਕਿੱਥੋਂ ਕਰ ਲਈਏ? ਉਗਰਾਹਾਂ ਸਾਹਿਬ ਦਾ ਜ਼ੋਰ ਆ, ਰਾਜੇਵਾਲ ਸਾਹਿਬ ਸੂਝਵਾਨ ਨੇ, ਜੇ ਉਹ ਉੱਧਰੋਂ ਉਹਨਾਂ ਨੂੰ ਲੈ ਕੇ ਜਾਈਏ ਜਾਂ ਇਹਨਾਂ ਨੂੰ ਲੈ ਕੇ ਜਾਈਏ, ਇਕੱਠੇ ਹੁੰਦੇ ਨਹੀਂ। ਇਹਨਾਂ ਨੂੰ ਕਹੋ ਇਕੱਠੇ ਹੋ ਜਾਣ, ਸਾਡੇ ਨਾਲ ਚੱਲਣ, ਬੈਠ ਕੇ ਗੱਲ ਕਰਕੇ ਇਹਨੂੰ ਖਤਮ ਕਰ ਲਈਏ। ਐਵੇਂ ਬਿਨਾਂ ਗੱਲਬਾਤ ਤੋਂ ਪੰਜਾਬ ਦਾ ਨੁਕਸਾਨ ਹੋ ਰਿਹਾ, ਇਨਵੈਸਟਮੈਂਟ ਵੀ ਨਹੀਂ ਆ ਰਹੀ।
ਭਾਜਪਾ ਆਗੂ ਹਰਜੀਤ ਗਰੇਵਾਲ ਨੇ ਕਿਹਾ ਕਾਂਗਰਸ ਕਿਸਾਨਾਂ ਦਾ ਨਹੀਂ ਚਾਹੁੰਦੀ ਹਿੱਤ, ਪਰ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਕਿਸਾਨਾਂ ਨਾਲ ਕੀਤੀ ਜਾਵੇ ਗੱਲਬਾਤ।
ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ, ਜੈਨੂਅਨ ਵੀ ਨੇ, ਹੋਣੀਆਂ ਚਾਹੀਦੀਆਂ ਨੇ, ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਹੋਊ। ਹੁਣ ਕਿਹਦੇ ਨਾਲ ਗੱਲ ਕਰੀਏ? ਕਿਸਾਨ ਮੂਵਮੈਂਟ ਨੂੰ ਹਮੇਸ਼ਾ ਕਾਂਗਰਸ ਨੇ ਕਮਜ਼ੋਰ ਕੀਤਾ, ਜਾਤੀ, ਵਰਗ, ਧਰਮ, ਖੇਤਰ ਦੇ ਨਾਂ 'ਤੇ ਵੰਡ ਕੇ।
ਕਪੂਰਥਲਾ ਵਿੱਚ ਭਰਾ ਨੇ ਕੀਤਾ ਭਰਾ ਦਾ ਕਤਲ, ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਘਰ ਵਾਪਸ ਆਉਂਦਿਆਂ ਦੀ ਹੋਈ ਸੀ ਮਾਮੂਲੀ ਤਕਰਾਰ। ਚੰਡੀਗੜ੍ਹ ਦੇ ਸੈਕਟਰ 35 ਵਿਖੇ ਜੇਸੀਬੀ ਨਾਲ ਬੇਸਮੈਂਟ ਵਿੱਚ ਖੁਦਾਈ ਦੌਰਾਨ ਟੁੱਟੀ ਪਾਈਪਲਾਈਨ, ਲੋਕਾਂ ਵਿੱਚ ਮੱਚੀ ਹਾਹਾਕਾਰ। ਕਈ ਸੈਕਟਰਾਂ ਦਾ ਬੰਦ ਹੋਇਆ ਪਾਣੀ, ਲੋਕ ਹੋਏ ਪਰੇਸ਼ਾਨ।
हमें कंट्रोल रूम से कॉल आती है कि ऐसे ऐसे प्लॉट नंबर 2251 में सेक्टर 35 में ड्रेनेज पानी भर गया है। तो उसके लिए हम हमारे ऑफिस से, हमारे फायर स्टेशन 32 से गाड़ी निकलती है और यहाँ पर आकर उन्होंने पानी निकालने का काम पंपिंग द्वारा काम शुरू कर दिया, क्योंकि वो जब पानी लीक हुआ तो वो बेसमेंट जब ज़्यादा भर गई, फिर इन्होंने कॉल की तो पानी नहीं इनसे रुका, पानी की सप्लाई, और बेसमेंट में काफ़ी पानी भर गया था, आस पास की जो कोठी है उसको भी रिस्क हो गया था। तो हमें जैसे कॉल मिली हम आए और इन्होंने हमने अपनी गाड़ी वगैरह भी लगाकर पंपिंग स्टार्ट की और ये वहाँ से पानी को निकाला।
ਟਕੋਲੀ ਵਿਖੇ ਵਿਅਕਤੀ ਦਾ ਕਤਲ ਕਰ ਲਾਸ਼ ਨੂੰ ਸੁੱਟਿਆ ਨੇੜਲੇ ਨਾਲੇ ਵਿੱਚ। ਫੋਰੈਂਸਿਕ ਟੀਮ ਨੇ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਲਏ ਨਮੂਨੇ, ਇਲਾਕੇ ਨੂੰ ਕੀਤਾ ਗਿਆ ਸੀਲ।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਡੈੱਡ ਬੋਡੀ ਜਿਹੜੀ ਹੈ ਉਹ ਨਾਲੇ ਦੇ ਵਿੱਚ ਮੰਡੀ ਦੀ ਬੈਕ ਸਾਈਡ 'ਤੇ ਪਈ ਹੈ। ਤਾਂ ਉੱਥੇ ਜਾ ਕੇ ਜੋ ਵੈਰੀਫਾਈ ਕੀਤਾ ਗਿਆ ਅਤੇ ਜੋ ਮੌਕੇ ਨੂੰ ਦੇਖ ਕੇ ਪਤਾ ਚੱਲਿਆ, ਉਹ ਤੋਂ ਪਤਾ ਚੱਲਿਆ ਵੀ ਜਿਹਦੀ ਡੈਥ ਹੋਈ ਹੈ ਉਹਦਾ ਨਾਮ ਮੁਕੇਸ਼ ਕੁਮਾਰ ਹੈ, ਉਹ ਬਸੰਤ ਵਿਹਾਰ ਦਾ ਹੀ ਰਹਿਣ ਵਾਲਾ ਹੈ ਜੀ। ਉਹਦੇ ਸੰਬੰਧੀ ਅਸੀਂ ਇੱਕ FIR number 81 under section 103/1 BNS ਦੇ ਤਹਿਤ ਦਰਜ ਕਰ ਦਿੱਤੀ ਹੈ ਜੀ। ਉਹ ਜਿਹੜੇ ਬੰਦਿਆਂ ਨੇ ਉਹਦਾ ਮਰਡਰ ਕੀਤਾ ਹੈ, ਉਹਨਾਂ ਦੀ ਭਾਲ ਜਾਰੀ ਹੈ ਜੀ। ਨਾਮਲੂਮ ਵਿਅਕਤੀਆਂ 'ਤੇ ਪਰਚਾ ਦਰਜ ਕੀਤਾ ਜੀ, ਭਾਲ ਜਾਰੀ ਹੈ, ਬਹੁਤ ਜਲਦ ਦੋਸ਼ੀਆਂ ਨੂੰ ਫੜ ਲਿੱਤਾ ਜਾਊਗਾ।
ਸਰ, ਉੱਥੇ ਕੁਝ ਲੋਕਾਂ ਨੇ ਇਹ ਵੀ ਆਰੋਪ ਲਾਇਆ ਹੈ ਕਿ ਇੱਥੇ ਉਹ ਜਿਹੜੀ ਝੁੱਗੀ ਝੌਂਪੜੀ ਏਰੀਆ, ਉੱਥੇ ਨਸ਼ਾ ਬਹੁਤ ਜ਼ਿਆਦਾ ਵਿਕਦਾ।
ਉਹਦੇ ਰਿਗਾਰਡਿੰਗ ਜੋ ਵੈਰੀਫਾਈ ਕਰ ਲੈਂਦੇ ਹਾਂ ਜੀ, ਜੇ ਉੱਥੇ ਉਹੋ ਜਿਹੀ ਕੋਈ ਸੱਚਾਈ ਹੋਈ ਤਾਂ ਉਹ ਵੀ ਕਾਰਵਾਈ ਕੀਤੀ ਜਾਊਗੀ।
ਸੰਗਰੂਰ ਦੇ ਲੌਂਗੋਵਾਲ ਕਸਬੇ ਦੇ ਸਮਾਜ ਸੇਵੀ ਕਰਮ ਸਿੰਘ ਬਰਾੜ ਨੂੰ ਆਪਣੇ ਸਾਲੇ ਅਤੇ ਪਤਨੀ ਕੁਲਦੀਪ ਕੌਰ ਨੂੰ ਆਪਣੇ ਭਰਾ ਦੀ ਮੌਤ ਦਾ 29 ਸਾਲ ਬਾਅਦ ਮਿਲਿਆ ਇਨਸਾਫ। ਦੋਸ਼ੀਆਂ ਨੂੰ ਮਾਣਯੋਗ ਹਾਈ ਕੋਰਟ ਵੱਲੋਂ ਉਮਰ ਕੈਦ ਦੀ ਦਿੱਤੀ ਗਈ ਸਜ਼ਾ।
ਇਹ ਜੀ ਪੁਰਾਣਾ ਕੇਸ ਸੀਗਾ, GRP ਨਾਲ ਰਿਲੇਟਡ ਸੀਗਾ ਕੇਸ ਇਹ, ਜਿਹਦੇ ਵਿੱਚ ਇੱਕ ਬੰਦੇ ਦੀ ਦੌਰਾਨੇ ਤਫਤੀਸ਼ ਮੌਤ ਹੋਈ ਸੀ। ਉਹ ਮਾਨਯੋਗ ਅਦਾਲਤ ਵੱਲੋਂ ਉਹਦਾ ਹੁਣ ਫੈਸਲਾ ਆਇਆ ਹੋਇਆ, ਉਹ ਫੈਸਲੇ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ।
ਕੇਸ ਦੌਰਾਨ ਚੌਥੇ ਦੋਸ਼ੀ ਹੌਲਦਾਰ ਜਸਵੰਤ ਸਿੰਘ ਨੂੰ ਬੈਂਚ ਵੱਲੋਂ ਅਦਾਲਤ ਵਿੱਚ ਪੇਸ਼ ਕਰਨ ਦੇ ਦਿੱਤੇ ਗਏ ਹੁਕਮ।
ਥਾਣੇਦਾਰ, ਉਹਦਾ ਪਿੰਡ ਬਟਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਕ ਕਿਰਪਾਲ ਸਿੰਘ ਹੌਲਦਾਰ ਅਤੇ ਉਹ ਜੈਤੋ ਸਰਜਾ ਦਾ ਰਹਿਣ ਵਾਲਾ ਅਤੇ ਇਹਨਾਂ ਤਿੰਨਾਂ ਨੂੰ ਮਾਨਯੋਗ ਜੱਜ ਸ੍ਰੀ ਸੁਰੇਸ਼ਵਰ ਠਾਕਰ ਅਤੇ ਸੁਦੀਪਤੀ ਸ਼ਰਮਾ ਜੀ ਨੇ ਸਾਰੇ ਕੇਸ ਨੂੰ ਪੂਰੇ ਧਿਆਨ ਨਾਲ ਕਰਦੇ ਹੋਏ ਇਹਨਾਂ ਤਿੰਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਤੀ ਤੇ ਇੱਕ ਜਿਹੜਾ ਜਸਵੰਤ ਸਿੰਘ ਪਿੰਡ ਬੀਰੇ ਵਾਲਾ, ਉਹ ਵੀ ਹੌਲਦਾਰ ਸੀ, ਉਹ ਇਸ ਦੇ ਚੱਲਦੇ ਕੇਸ ਦੇ ਦੌਰਾਨ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਖਿਲਾਫ ਜਾਊ ਕੇਸ ਇਹ, ਉਹ ਕੈਨੇਡਾ ਨੂੰ ਭੱਜ ਗਿਆ। ਤੇ ਹੁਣ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਮਤਲਬ ਕੀਤਾ ਐਸਐਸਪੀ ਸਾਹਿਬ ਨੂੰ ਤੇ ਏਆਈਜੀ ਰੇਲਵੇ ਪੁਲਿਸ ਨੂੰ, ਉਹਨਾਂ ਨੂੰ ਹੁਕਮ ਕੀਤੇ ਨੇ ਵੀ 24 ਨਵੰਬਰ, 20 ਨਵੰਬਰ ਨੂੰ ਉਹਨਾਂ ਨੂੰ ਸਾਡੇ ਵੀ ਕੋਰਟ 'ਚ ਪੇਸ਼ ਕੀਤਾ ਜਾਵੇ। ਇਹ ਮੇਰਾ ਸਾਰਾ ਕੇਸ ਹੈ।
ਪੰਜਾਬ ਵਿੱਚ 1158 ਅਸਿਸਟੈਂਟ ਪ੍ਰੋਫੈਸਰਾਂ ਦੀਆਂ ਭਰਤੀਆਂ ਨੂੰ ਮਿਲੀ ਰਾਹਤ, ਹਾਈ ਕੋਰਟ ਦੇ ਡਬਲ ਬੈਂਚ ਨੇ ਪ੍ਰਕਿਰਿਆ ਨੂੰ ਦਿੱਤੀ ਹਰੀ ਝੰਡੀ। ਮੋਹਾਲੀ ਦੇ ਡਿਪਟੀ ਕਮਿਸ਼ਨਰ ਵੱਲੋਂ ਪਰਾਲੀ ਦੀਆਂ ਗੰਢਾਂ ਬਣਾਉਣ ਵਾਲੀਆਂ ਬੇਲਰ ਅਤੇ ਰੇਕ ਮਸ਼ੀਨਾਂ ਨੂੰ ਵੱਖ-ਵੱਖ ਪਿੰਡਾਂ ਲਈ ਕੀਤਾ ਗਿਆ ਰਵਾਨਾ। ਮੋਹਾਲੀ ਵਿੱਚ 20 ਬੇਲਰ ਅਤੇ ਰੇਕ ਮਸ਼ੀਨਾਂ ਕਰਵਾਈਆਂ ਗਈਆਂ ਮੁਹੱਈਆ, 17 ਹੋਰ ਮਸ਼ੀਨਾਂ ਦੀ ਆਈ ਮੰਗ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।